ਲੱਗਣਾ ਏ। ਸੰਗਤ ਜੀ, ਬੱਚੇ ਦਾ ਇਲਾਜ PGI ਤੋਂ ਚੱਲ ਰਿਹਾ ਹੈ ਜੀ। ਸੰਗਤ ਜੀ, ਬੱਚੇ ਲਈ ਸੇਵਾ ਜ਼ਰੂਰ ਕਰਕੇ ਜਾਓ ਜੀ। ਸੰਗਤ ਜੀ, ਅਸੀਂ ਪਟਿਆਲੇ ਸ਼ਹਿਰ ਤੋਂ ਤੁਹਾਡੇ ਸ਼ਹਿਰ ਵਿੱਚ ਆਏ ਹਾਂ ਬੱਚੇ ਦੀ ਸੇਵਾ ਲਈ। ਬੱਚੇ ਨੂੰ 100, 50, 10 ਦੀ ਸੇਵਾ ਜ਼ਰੂਰ ਕਰਕੇ ਜਾਓ। ਆਪਣੇ ਬੱਚੇ ਦੀ ਜਾਨ ਬਚਾਉਣ ਲਈ ਸੇਵਾ ਜ਼ਰੂਰ ਕਰਕੇ ਜਾਓ ਜੀ। ਬੱਚੇ ਦੇ 8 ਕਰੋੜ 40 ਲੱਖ ਦਾ ਇੰਜੈਕਸ਼ਨ ਲੱਗਣਾ ਏ। ਤੁਹਾਡੀ ਆਪਣੀ ਦਿੱਤੀ ਸੇਵਾ ਦੇ ਨਾਲ ਆਪਣੇ ਬੱਚੇ ਦੀ ਜਾਨ ਬਚ ਸਕਦੀ ਆ, ਬੱਚੇ ਦੇ ਇੰਜੈਕਸ਼ਨ ਲੱਗ ਸਕਦਾ ਏ। ਸੰਗਤ ਜੀ, ਸੇਵਾ ਜ਼ਰੂਰ ਕਰਕੇ ਜਾਓ ਜੀ, ਸੇਵਾ ਜ਼ਰੂਰ ਕਰਕੇ ਜਾਓ ਜੀ। ਬੱਚੇ ਦੀ ਜ਼ਿੰਦਗੀ ਬਚਾਉਣ ਲਈ ਸੰਗਤ ਜੀ, 10, 20, 100, 50 ਦੀ ਸੇਵਾ ਜ਼ਰੂਰ ਕਰਕੇ ਜਾਓ ਜੀ। ਆਪਣੇ ਬੱਚੇ ਦੀ ਜਾਨ ਬਚਾਉਣ ਲਈ ਸੇਵਾ ਜ਼ਰੂਰ ਕਰਕੇ ਜਾਓ ਜੀ। ਤੁਹਾਡੇ ਬੱਚਿਆਂ ਵਾਂਗੂ ਇਹ ਵੀ ਤੁਹਾਡਾ ਆਪਣਾ ਬੱਚਾ ਏ। ਸੰਗਤ ਜੀ, ਸੇਵਾ ਜ਼ਰੂਰ ਕਰਕੇ ਜਾਓ ਆਪਣੇ ਬੱਚੇ ਲਈ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ ਜੀ, ਆਪਣੇ ਬੱਚੇ ਲਈ ਸੇਵਾ 10, 20, 100, 50 ਦੀ ਜ਼ਰੂਰ ਕਰਕੇ ਜਾਓ। ਸੰਗਤ ਜੀ, ਬੱਚੇ ਲਈ 8 ਕਰੋੜ ਦਾ ਟੀਕਾ ਲੱਗਣਾ ਏ ਜੀ। ਸੰਗਤ ਜੀ, ਬੱਚੇ ਲਈ ਸੇਵਾ ਜ਼ਰੂਰ ਕਰਕੇ ਜਾਓ ਜੀ। ਬੱਚੇ ਦੇ 8 ਕਰੋੜ 40 ਲੱਖ ਦਾ ਇੰਜੈਕਸ਼ਨ ਲੱਗਣਾ ਏ। ਬੱਚੇ ਲਈ ਸੇਵਾ ਜ਼ਰੂਰ ਕਰਕੇ ਜਾਓ ਜੀ। ਸੰਗਤ ਜੀ, ਹੱਥ ਜੋੜ ਕੇ ਬੇਨਤੀ ਆ, ਬੱਚੇ ਲਈ 10, 20, 100, 50 ਦੀ ਸੇਵਾ ਜ਼ਰੂਰ ਕਰਕੇ ਜਾਓ ਜੀ, ਸੇਵਾ ਜ਼ਰੂਰ ਕਰਕੇ ਜਾਓ ਜੀ। ਤੁਹਾਡੀ ਸੇਵਾ ਦੇ ਨਾਲ ਆਪਣੇ ਬੱਚੇ ਦੀ ਜਾਨ ਬਚ ਸਕਦੀ ਆ। ਸੰਗਤ ਜੀ, ਬੱਚੇ ਦੇ 8 ਕਰੋੜ 40 ਲੱਖ ਦਾ ਇੰਜੈਕਸ਼ਨ ਲੱਗਣਾ ਏ। ਤੁਹਾਡੀ ਆਪਣੀ ਦਿੱਤੀ 10, 20, 100, 50 ਦੀ ਸੇਵਾ ਨਾਲ ਆਪਣੇ ਬੱਚੇ ਦੀ ਜਾਨ ਬਚ ਸਕਦੀ ਆ। ਸੰਗਤ ਜੀ, ਅਸੀਂ ਸ਼ਹਿਰ ਪਟਿਆਲੇ ਤੋਂ ਤੁਹਾਡੇ ਸ਼ਹਿਰ ਵਿੱਚ ਆਏ ਹਾਂ ਆਪਣੇ ਬੱਚੇ ਦੀ ਜਾਨ ਬਚਾਉਣ ਲਈ, ਸੇਵਾ ਕਰਨ ਲਈ। ਸੰਗਤ ਜੀ, ਬੱਚੇ ਨੂੰ ਸੇਵਾ ਜ਼ਰੂਰ ਕਰਕੇ ਜਾਓ ਜੀ, 10, 20, 100, 50 ਦੀ। ਤੁਹਾਡੀ ਦਿੱਤੀ ਸੇਵਾ ਦੇ ਨਾਲ ਸੰਗਤ ਜੀ, ਆਪਣੇ ਬੱਚੇ ਦੀ ਜਾਨ ਬਚ ਸਕਦੀ ਆ। ਸੰਗਤ ਜੀ।